ਓ ਰਹੇ ਨਗੋਚਾ ਕਰਦੀ ਵੇ, ਮੈਂ ਰਹੀ ਬਥੇਰਾ ਕਰਦੀ।
ਅੱਛਾ।
ਓ ਰਹੇ ਨਗੋਚਾ ਕਰਦੀ ਵੇ, ਮੈਂ ਰਹੀ ਬਥੇਰਾ ਕਰਦੀ।
ਫੇਰ?
ਮੈਨੂੰ ਲੱਗਦਾ ਇੱਕ ਦਿਨ ਫੜ ਕੇ, ਮੈਨੂੰ ਲੱਗਦਾ ਇੱਕ ਦਿਨ ਫੜ ਕੇ, ਮੈਨੂੰ ਲੱਗਦਾ ਇੱਕ ਦਿਨ ਫੜ ਕੇ ਉਹਦੀ ਰੇਲ ਬਣਾਉਣੀ ਪਊ। ਤੇਰੀ ਮਾਂ ਬਹੁਤਾ ਸਿਰ, ਮਾਂ ਬਹੁਤਾ ਸਿਰ ਚੜ ਗਈ ਵੇ,
ਲੱਗਦਾ ਲਾਉਣੀ ਪਊ।
ਤੇਰੀ ਮਾਂ ਬਹੁਤਾ ਸਿਰ ਚੜ ਗਈ ਵੇ,
ਕਦੇ ਲੱਗਦਾ ਲਾਉਣੀ ਪਊ।
ਤੇਰੀ ਮਾਂ ਬਹੁਤਾ ਸਿਰ ਚੜ ਗਈ ਵੇ,
ਕਦੇ ਲੱਗਦਾ ਲਾਉਣੀ ਪਊ।
ਤੇਰੀ ਮਾਂ ਬਹੁਤਾ ਸਿਰ ਚੜ ਗਈ ਵੇ, ਕਦੇ ਲੱਗਦਾ ਲਾਉਣੀ ਪਊ। ਇਹਦੇ ਨਾਲ ਮੈਂ ਲੜ ਤਾਂ ਪੈਂਦਾ, ਪਰ ਕਰ ਕੀ ਸਕਦਾ, ਤਕੜੀ ਆ, ਭਾਰੀ ਆ, ਉੱਤੇ ਬੈਠ ਕੇ ਕੁੱਟਦੀ ਆ ਕਈ ਵਾਰੀ। ਜੇ ਤੁਸੀਂ ਨਾਲ ਹੋ ਫੇਰ ਮੈਂ ਗੱਲ ਗਾਂਹ ਵਾਲੀ ਕਰਦਾ, ਨਾਲ ਹੋ ਬਾਈ ਜੀ? ਕਿਆ ਬਾਤ ਆ, ਕਿਆ ਬਾਤ ਆ, ਸਾਰੇ ਨਾਲ ਨੇ। ਦੇਖ ਲਾ ਕਿੰਨੇ ਨੇ। ਜੇ ਬੋਲੀ ਬੇਬੇ ਮੂਹਰੇ ਨੀ ਤੇਰੇ ਬਹੁਤ ਪੈਣਗੇ ਹੂਰੇ। ਜੇ ਬੋਲੀ ਬੇਬੇ ਮੂਹਰੇ ਨੀ ਤੇਰੇ ਬਹੁਤ ਪੈਣਗੇ ਹੂਰੇ। ਜੇ ਬੋਲੀ ਬੇਬੇ ਮੂਹਰੇ ਨੀ
ਤੇਰੇ ਬਹੁਤ ਪੈਣਗੇ ਹੂਰੇ।
ਤੇਰੇ ਘਰ ਵਿੱਚ ਰੌਣਕ ਲੱਗੀ, ਹਾਂ, ਘਰ ਵਿੱਚ ਰੌਣਕ ਲੱਗੀ, ਆਹੋ, ਘਰ ਵਿੱਚ ਰੌਣਕ ਲੱਗੀ, ਘਰ ਵਿੱਚ ਰੌਣਕ ਲੱਗੀ, ਤੂੰ ਕੱਲ ਗੁਲਾਬੀ ਲੋੜਦੀ ਆ। ਧਿਆਨ ਨਾਲ ਸੁਣ ਲਈ ਗੱਲ, ਜੇ ਬਾਈਆਂ ਨੂੰ ਚੰਗੀ ਲੱਗੀ ਗੱਲ, ਬਾਅਦ ਤਾੜੀ ਮਾਰਨਗੇ। ਉਹ ਮਾਪੇ ਹੁੰਦੇ ਬੇਸਮਝੇ ਨੀ ਛਾਵਾਂ ਬੋਹੜ ਦੀਆਂ। ਉਹ ਮਾਪੇ ਹੁੰਦੇ ਬੇਸਮਝੇ ਨੀ ਉਹ ਮਾਪੇ ਹੁੰਦੇ ਬੇਸਮਝੇ ਨੀ
ਛਾਵਾਂ ਬੋਹੜ ਦੀਆਂ। ਛਾਵਾਂ ਬੋਹੜ ਦੀਆਂ।